ਪਿੰਡ ਵਾਸੀਆਂ ਦੀ ਪੁਲਿਸ ਦੇ ਨਾਲ ਬਹਿਸ ਬਸਈਏ ਦੀ ਇੱਕ ਵੀਡੀਓ ਸਾਹਮਣੇ ਆਈ ਆ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਠੇਕੇਦਾਰ ਦੇ ਮਿੱਟੀ ਦੇ ਭਰੇ ਟਿੱਪਰਾਂ ਨੂੰ ਪੁਲਿਸ ਦੇ ਵੱਲੋਂ ਸਕਾਟ ਕਰਕੇ ਟਪਾਇਆ ਜਾ ਰਿਹਾ ਹੈ। ਪਿੰਡ ਵਾਸੀਆਂ ਲਗਾਤਾਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਨੁਕਸਾਨ ਇਸ ਠੇਕੇਦਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਭਾਰਤਮਾਲਾ ਪ੍ਰੋਜੈਕਟ ਦਾ, ਜਿੱਥੇ ਇੱਕ ਫਲਾਈਓਵਰ ਬਣ ਰਿਹਾ ਹੈ ਤੇ ਇਹਨਾਂ ਟਿੱਪਰਾਂ ਦੇ ਨਾਲ ਉੱਥੇ ਮਿੱਟੀ ਪਾਈ ਜਾ ਰਹੀ ਹੈ ਤੇ ਪਿੰਡ ਵਾਸੀਆਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਇਸ ਠੇਕੇਦਾਰ ਦੇ ਵੱਲੋਂ ਨੁਕਸਾਨ ਕੀਤਾ ਜਾ ਰਿਹਾ ਹੈ। ਪਿੰਡ ਵਾਲਿਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ, ਇਸੇ ਵਿਚਕਾਰ ਪੁਲਿਸ ਦੇ ਨਾਲ ਪਿੰਡ ਵਾਸੀਆਂ ਦੀ ਬਹਿਸ ਵੀ ਹੋ ਜਾਂਦੀ ਆ। ਪੁਲਿਸ ਦੇ ਉੱਪਰ ਠੇਕੇਦਾਰ ਦੀ ਹਮਾਇਤ ਕਰਨ ਦੇ ਇਲਜ਼ਾਮ ਲੱਗੇ ਨੇ, ਪਰ ਦੂਸਰੇ ਪਾਸੇ ਲਗਾਤਾਰ ਭਾਰਤਮਾਲਾ ਪ੍ਰੋਜੈਕਟ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਵੱਡੇ ਜੋ ਸੜਕੀ ਪ੍ਰੋਜੈਕਟ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਰਹੀ ਆ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਦੀ ਝਾੜ ਝੰਬ ਵੀ ਕੀਤੀ ਜਾ ਰਹੀ ਹੈ। ਇਸੇ ਮਾਮਲੇ ਦੇ ਵਿੱਚ ਕੇਂਦਰੀ ਸੜਕ ਤੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਚਿੱਠੀ ਲਿਖੀ ਗਈ ਸੀ, ਜੇਕਰ ਜਲਦ ਇਹ ਪ੍ਰੋਜੈਕਟ ਸ਼ੁਰੂ ਨਹੀਂ ਹੁੰਦੇ ਜੋ ਬੰਦ ਕੀਤੇ ਜਾ ਰਹੇ ਨੇ ਜਾਂ ਜਿਨ੍ਹਾਂ ਨੂੰ ਲੈ ਕੇ ਹੁਣ ਠੇਕੇਦਾਰਾਂ ਦੇ ਉੱਪਰ ਹਮਲੇ ਹੋ ਰਹੇ ਨੇ, ਤਾਂ ਇਹ ਸਾਰੇ ਪ੍ਰੋਜੈਕਟ ਪੰਜਾਬ ਦੇ ਵਿੱਚੋਂ ਬੰਦ ਕੀਤੇ ਜਾਣਗੇ। ਲਗਾਤਾਰ ਕੇਂਦਰ ਸਰਕਾਰ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਇਸੇ ਵਿਚਕਾਰ ਇਹ ਵੀਡੀਓ ਵੀ ਹੁਣ ਸਾਹਮਣੇ, ਇੱਥੇ ਪਿੰਡ ਵਾਸੀ ਤੇ ਪੁਲਿਸ ਦੇ ਵਿਚਕਾਰ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਆ।
ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਬਣਾਉਣੇ ਬਣਾਉਣੇ ਹੌਸਲਾ ਰੱਖ ਮੇਰਾ। ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ ਪੁੱਛ ਕੇ ਨਹੀਂ ਦੇਣਾ ਫਿਰ।
ਕਰੋ ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ ਤੁਸੀਂ ਸਕਾਟ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਆਹ ਮੇਰੀ ਗੱਡੀ ਖੜੀ ਆ, ਵੀਡੀਓ ਤੋਂ ਮੈਂ ਲੈ ਕੇ ਆਇਆ, ਲੈ ਕੇ ਕੀ ਮੈਂ ਟਰੱਕ ਲਗਾਏ ਨੇ ਦੱਸ ਤੇ ਫਿਰ ਕੀ ਪੰਜ ਵਾਰੀ ਬਣਾ ਲਾ ਯਾਰ।
ਵੀਡੀਓ ਤੇਰੀ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ। ਹਾਂ, ਕੀ ਗੱਲ ਹੈ ਫਿਰ ਇਹ?
ਮੇਰੇ ਨਾਲ ਬਹਿਸ ਨਾ ਇਸ ਗੱਲ ਤੋਂ ਬਣਾ ਲਾ ਗੱਡੀ, ਹੁਣ ਵੀ ਆਈ, ਹੁਣ ਵੀ ਬਣਾ ਲਾ।
ਹਾਂ, ਇਹ- ਇੱਥੋਂ ਦੀ ਟਰੱਕ ਨਹੀਂ ਲੰਘਣੇ। ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ? ਤੇਰੀ ਕੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਆ, ਡੀਸੀ ਸਾਹਿਬ ਦਾ ਹੁਕਮ ਹੈ।
ਤੂੰ ਟਰੱਕ ਲੰਘਾ ਦੇਗਾ?
ਚਲੋ ਕੋਈ ਨਹੀਂ ਯਾਰ, ਤੇਰੇ ਕੋਲ ਵੀਡੀਓ ਰੱਖੀ ਰੱਖ।
ਨਹੀਂ, ਤੇਰੀ ਕੀ ਜ਼ਿੰਮੇਵਾਰੀ ਮਲਕੀਤ ਸਿੰਘ ਜੀ?
ਉਹ ਮੇਰੇ ਵਾਲੀ ਵੀਡੀਓ ਰੱਖੀ ਰੱਖ ਯਾਰ, ਜੇ ਤੇਰੇ ਤੇ ਪਰਚਾ ਦੇਣਾ ਪੁੱਛ ਕੇ ਨਹੀਂ ਦੇਣਾ।
ਹਾਂ, ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ ਦੇਣਾ।
ਹਾਂ, ਚੱਲ ਫਿਰ ਲੰਘਾ ਤੂੰ, ਲੰਘਾ ਹੁਣ, ਲਾ ਗੱਡੀ ਲੰਘਾ, ਲੰਘਾ ਤੂੰ। ਪੁਲਿਸ ਕੀ ਰਹਿੰਦੇ, ਅਸੀਂ ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆਂ। ਹਾਂ, ਲੰਘਾ ਹੁਣ, ਲਾ ਤੂੰ ਸਪੋਰਟ ਕਰਕੇ ਲੰਘਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਵਿਕਾ ਹੋਇਆ ਪ੍ਰਸ਼ਾਸਨ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ।
ਮਲਕੀਤ ਸਿੰਘ ਜੀ, ਸਾਨੂੰ ਤੇਰਾਂ ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, ਛੇ ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ ਉੱਥੇ ਧਰਨੇ ਲੱਗਦੇ ਹੁੰਦੇ ਆ, ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ?
ਤੁਸੀਂ ਗੱਲ ਕਹੀ ਆ ਵੀ ਅਸੀਂ ਡੀਸੀ ਸਾਹਿਬ ਨਾਲ ਮੀਟ
ਤੁਸੀਂ ਫੋਰਸ ਕਰਦੇ ਹੋ ਸਾਨੂੰ?
ਫੋਰਸ ਕਰਨ ਵਾਲੀ ਗੱਲ ਨਹੀਂ ਆ, ਤੁਸੀਂ ਕਿਹਾ ਨਾ ਵੀ ਅਸੀਂ ਉੱਥੇ ਡੀਸੀ ਸਾਹਿਬ ਦੇ
ਹਾਂ, ਡੀਸੀ ਦਾ ਧਰਨਾ ਲਾਓ ਜਾ ਕੇ।
ਡੀਸੀ ਸਾਹਿਬ ਦੇ। ਹਾਂਜੀ,
ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ ਤੁਸੀਂ, ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਪਾਉ, ਟੇਬਲ ਟਾਕ ਗੱਲ ਕਰਨੀ
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਕਰੂਗਾ ਨਾ ਕਿਸੇ ਨੇ ਕੀਤਾ ਹੈ।
ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਫਿਰ ਤੁਸੀਂ ਗੱਡੀ ਸਕਿਉਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ?
ਤੇ ਦਬਾਅ ਪਾਉਣਾ ਬਣਾਈ ਰੱਖੋ।
ਸਾਡਾ ਕੋਈ ਬੱਚਾ ਮਰ ਗਿਆ, ਭਰ ਦੋਗੇ ਤੁਸੀਂ?
ਸਕੂਲ ਵੈਨਾਂ ਦਾ ਟਾਈਮ
ਤੁਸੀਂ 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 ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ?
ਇਹਦੇ ਦਫ਼ਤਰ ਨੇ ਲਿਖ ਕੇ ਦਿੱਤਾ ਹੈ।
ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ ਨੂੰ ਟਰੱਕ ਥੱਲੇ ਆ ਕੇ, ਭਰੋਗੇ ਤੁਸੀਂ?
ਲਿਖ ਕੇ ਦਿਓ, ਜਾਨੀ ਮਾਲੀ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਹੋਗੇ।
ਹਾਂ, ਲਿਖ ਕੇ ਦਿਓ, ਲਿਖ ਕੇ ਦਿਓ।
ਲਿਖ ਕੇ ਦੇ ਦਿਓ, ਕੋਈ ਦਫ਼ਤਰ ਦਾ
ਇਹ ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਕੋਈ ਦਫ਼ਤਰ ਦਾ ਲਿਖ ਕੇ ਦੇ ਦਿਓ ਸਾਨੂੰ।
ਤੁਹਾਨੂੰ ਲੱਗਦੀ ਤੇ ਭਰਾ ਲੱਗੀ ਜਾਵੇ।
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ। ਸਾਨੂੰ ਸਿਕਿਉਰ ਕੀਤਾ ਕਿਧਰੇ?
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਹੋ ਅਫਸਰ, ਲਿਖ ਕੇ ਦਵਾਓ ਸਾਨੂੰ। ਸਾਡਾ ਕੱਲ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਹਾਂ, ਮਲਕੀਤ ਸਿੰਘ ਜੀ ਜ਼ਿੰਮੇਵਾਰ ਨੇ।
ਭਰੋਗੇ?
ਜਾਨੀ ਮਾਲੀ ਨੁਕਸਾਨ।
ਭਰੋਗੇ?
ਆਹ ਲਿਖ ਕੇ ਦਿਓ, ਲਿਖ ਕੇ ਦਿਓ।
ਹੁਣੇ ਚਲਾ ਦਿਓ,
ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ ਅਸੀਂ ਜ਼ਿੰਮੇਵਾਰ ਆਉਂਦੇ।
ਮੈਂ ਹੁਣੇ ਚਲਾ ਦਿਓ, ਲਿਖ ਕੇ ਦਿਓ।
ਤੁਸੀਂ ਲਿਖ ਕੇ ਦਿਓ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ ਹਾਂ।
ਤੁਸੀਂ ਤੁਸੀਂ ਸਾਡੇ ਥਾਣੇਦਾਰ ਹੋ, ਸਾਡੇ ਅਫਸਰ ਹੋ, ਦਿਓ ਲਿਖ ਕੇ।
ਥਾਣੇ ਵੱਲੋਂ ਲਿਖ ਦਿਓ, ਉੱਤੇ ਨਹੀਂ ਲਿਖ ਕੇ ਦਿੰਦੇ ਤਾਂ।